Coming.
Hi, Balwinder.
Oh, hi.
What's up?
Bus all good. ਹੋਰ ਕਿੱਦਾਂ ਕਿੱਦਾਂ ਰਿਹਾ ਕੰਮ?
What are you working on today?
ਅੱਜ ਤਾਂ ਮੈਂ ਪ੍ਰੋਬਲਮ ਇੱਕ ਸੋਲਵ ਕਰਨੇ ਦੀ ਕੋਸ਼ਿਸ਼ ਕਰ ਰਿਹਾ ਹਾਂ।
Okay, did you solve it?
Kinda. You want to see it?
Yeah, of course.
Okay, let me show you. So I build uh, ਮੈਂ ਨਾ ਇੱਕ ਸੌਫਟਵੇਅਰ ਡਿਜ਼ਾਈਨ ਕੀਤਾ।
Okay,
basically ਇਹ ਨਾ ਇੱਕ ਟੂਲ ਬਣਾਇਆ ਆ, ਕਿਉਂਕਿ ਜਿਹੜੀ ਅੱਜ ਕੱਲ੍ਹ ਆਪਣੇ ਬੰਦਿਆਂ ਨੂੰ ਪ੍ਰੋਬਲਮਸ ਆ ਰਹੀ ਆ P C ਦੀ ਆਪਟੀਮਾਈਜ਼ੇਸ਼ਨ ਕਰਨੇ ਦੀ, ਜਾਂ ਉਹਨਾਂ ਨੂੰ ਐਕਸਪੀਰੀਅੰਸ ਨਹੀਂ ਆ, ਜਾਂ ਪ੍ਰੋ ਨਹੀਂ ਆ, ਜਾਂ ਬਿਗਨਰਸ ਆ, ਹਜੇ ਲਰਨ ਕਰ ਰਹੇ ਆ, ਉਹਨਾਂ ਨੂੰ ਟੂਲਸ ਨਹੀਂ ਯੂਜ਼ ਕਰਨਾ ਆਉਂਦੇ ਤੇ ਟੂਲਸ ਸਾਰੇ ਆਲੇ ਦੁਆਲੇ ਆ ਤੇ ਉਹਨਾਂ ਨੂੰ ਪਤਾ ਨਹੀਂ ਆ ਕਿ ਕਿੱਦਾਂ ਅਸੀਂ ਲੈਪਟਾਪ ਦੀ ਸਪੀਡ ਆਪਟੀਮਾਈਜ਼ ਕਰ ਸਕਦੇ ਆ ਜਾਂ ਕਲੀਨ ਅਪ ਕਰ ਸਕਦੇ ਆ।
okay, okay,
ਅ, ਉਹਦੇ ਬਾਰੇ ਮੈਂ ਕੋਡ ਲਿਖਿਆ ਆ।
okay.
So you know what, it's ਮੈਂ ਦਿਖਾਈ ਦਿੰਦਾ ਹੈ ਨਾ।
It's better if you show it, yeah.
ਹਾਂ, please, please, please read this thing, okay? ਜਦੋਂ ਤੁਸੀਂ ਸੌਫਟਵੇਅਰ ਇਹ ਜੇ ਯੂਜ਼ ਕਰੋਗੇ, ਹੈ ਨਾ, ਤਾਂ ਪਲੀਜ਼ ਇਹਨੂੰ ਦੇਖਿਓ।
Can you show it in a bigger screen, please?
Absolutely. There you go. So almost uh, fifty tools ਆ ਇਹਦੇ ਵਿੱਚ।
So that's the name of the software and that's how it looks.
<sighs> Yeah, yeah.
And you can start from here.
ਦੇਖੋ, ਜੇ ਨਾ ਤੁਸੀਂ ਕੋਈ ਵੀ ਚੀਜ਼ ਈਜ਼ੀਲੀ ਕਲੀਨ ਅਪ ਕਰਨੀ ਆ ਅਹ ਜਾਂ ਕੋਈ ਵੀ ਆਪਟੀਮਾਈਜ਼ ਕਰਨਾ ਆਪਣਾ P C, ਜਾਂ ਤੁਹਾਨੂੰ ਪਤਾ ਨਹੀਂ ਆ ਕਿ ਕਿਹੜੀ ਚੀਜ਼ ਦਾ ਸੌਫਟਵੇਅਰ ਅਪਡੇਟ ਆਇਆ ਵਾ, ਹੈ ਨਾ, ਉਹ ਸਾਰੇ ਟੂਲਸ ਨਾ ਇਨ ਬਿਲਡ ਆ ਤੇ
Okay. So everything in one one page.
it's like it's ਜੀ ਆਪਾਂ ਕਹਿ ਨਹੀਂ ਦਈਦਾ ਨਾ, one stop type of a shop.
Yeah.
So that's what it is basically. It's there's a fifty tools, ਪੰਜਾਹ ਪੰਜਾਹ ਟੂਲਸ ਵਾ ਇਹਦੇ ਵਿੱਚ, ਤੁਸੀਂ ਕਿਸੇ ਵੀ ਚੀਜ਼ ਲਈ ਯੂਜ਼ ਕਰ ਸਕਦੇ ਆ, ਸਪੈਸ਼ਲੀ ਜਿਹੜੇ ਬੰਦੇ ਨੋਨ ਟੈਕ ਸੈਵੀ ਆ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਟਰਮੀਨਲਸ ਜਾਂ ਪਾਵਰ ਸ਼ੈਲਸ ਵਗੈਰਾ ਨਹੀਂ ਕਰਨੀਆਂ ਆਉਣੀਆਂ ਜਾਂ ਕਮਾਂਡਸ ਵਗੈਰਾ ਨਹੀਂ ਲਿਖਣੀਆਂ ਆਉਣੀਆਂ ਨਾ।
Okay. Like me, non non I T person.
Yeah, even I T persons can use it. ਜਿੱਦਾਂ ਹੁਣ ਉਹਨਾਂ ਦੇ ਕਲਾਇੰਟਸ ਹੁੰਦੇ ਆ ਤੇ you know ਪੱਚੀ ਚੀਜ਼ਾਂ ਕਰਨੀਆਂ ਹੁੰਦੀਆਂ ਸੀ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਹਰ ਵਾਰ ਕਲਾਇੰਟ ਦੀ ਐਡਮਿਨ ਪ੍ਰਿਵਿਲੇਜਸ ਲੈਣੀਆਂ ਪੈਂਦੀਆਂ ਆ, ਜਿਹੜਾ Client ਨਹੀਂ ਅੰਡਰਸਟੈਂਡ ਕਰਦਾ because of their background ਔਰ ਨੌਨ ਟੈਕ ਵਾ ਜਾਂ ਉਹਨਾਂ ਨੂੰ ਪਤਾ ਨਹੀਂ ਆ, ਉਹ ਫਰਸਟ੍ਰੇਟ ਹੋ ਜਾਂਦੇ ਆ ਕਿ ਮੈਨੂੰ ਇੰਨੀ ਵਾਰ ਪਾਸਵਰਡ ਕਾਹਤੇ ਪਾਉਣਾ ਪੈ ਰਿਹਾ ਹੈ ਆਪਣਾ Admin ਪ੍ਰਿਵਿਲੇਜਸ ਔਰ ਐਸਕੇਲੇਸ਼ਨ ਦੇਣ ਦੇ ਲਈ, ਹੈ ਨਾ।
Okay. Okay.
ਤਾਂ ਉਹਦੇ ਲਈ ਇੱਕ ਆਹ ਬਹੁਤ ਵਧੀਆ ਟੂਲਸ ਆ ਜਦੋਂ ਤੁਸੀਂ ਟਰਬਲ ਸ਼ੂਟਿੰਗ ਕਰਨੀ ਹੈ ਕਿਸੇ ਵੀ ਚੀਜ਼ ਦੀ, ਹੈ ਨਾ, ਤੇ ਤੁਹਾਨੂੰ ਜ਼ਿਆਦਾ ਇੰਸਟਰਕਸ਼ਨਸ ਵੀ ਨਹੀਂ ਦੇਣ ਦੀ ਲੋੜ ਅਹ ਕਿਸੇ ਨੂੰ ਵੀ ਕਿ ਤੁਸੀਂ ਆਹ ਫੋਲੋ ਕਰੋ, ਉਹ ਫੋਲੋ ਕਰੋ।
Okay. Okay.
It's very self explanatory you know um let me show you one of them.
Okay. So you don't need anybody's help. You can do it by yourself.
ਨਾ, ਨਹੀਂ ਨਹੀਂ, ਕੋਈ ਵੀ ਨਾਰਮਲ ਬੰਦਾ ਆਪਣੇ ਘਰ ਦੇ ਵਿੱਚ ਜਿਹਨਾਂ ਦਾ P C slow ਚੱਲਦਾ ਆ ਅਹ ਜਾਂ ਕੋਈ ਵੀ ਪ੍ਰੋਬਲਮ ਆ ਰਹੀ ਆ, ਉਹਨਾਂ ਨੂੰ ਲੱਗਦਾ ਜਿੱਦਾਂ ਹੁਣ ਪ੍ਰਿੰਟਰ ਦੇ ਇਸ਼ੂਜ਼ ਬਹੁਤ ਆਉਂਦੇ ਅੱਜ ਕੱਲ੍ਹ ਬੰਦੇ ਨੂੰ, ਅਹ ਜਾਂ ਉਹਨਾਂ ਦੇ ਟੈਂਪਰੇਰੀ ਫੋਲਡਰਸ ਫੁੱਲ ਆ, ਹਨਾ, ਵਾਈਫਾਈ ਸਲੋ ਚੱਲ ਰਿਹਾ, ਸਪੀਡ ਟੈਸਟ ਕਰਨੀ ਆ ਉਹਨਾਂ ਨੇ ਆਪਣੇ P C ਦੀ, ਅਹ ਜਾਂ ਉਹਨਾਂ ਨੇ ਨੈਟਵਰਕ ਰੀਸੈਟ ਕਰਨਾ ਆ, ਕੁਛ ਵੀ ਚੀਜ਼ ਆ, any anything anything Let me show you a few of the tools first, okay?
Hmm. ਓਕੇ. ਜਿੱਦਾਂ ਵਾਈਫਾਈ ਸਲੋ ਚੱਲ ਰਿਹਾ ਆ, ਪ੍ਰਿੰਟਰ ਪ੍ਰਿੰਟ ਨਹੀਂ ਕਰ ਰਿਹਾ,
ਦੇਖੋ, ਜਿੱਦਾਂ ਹੁਣ ਤੁਸੀਂ ਟੈਂਪਰੇਰੀ ਫਾਈਲਸ ਡਿਲੀਟ ਕਰਨੀ ਆ, it will automatically do it for you.
So you just have to click on this button and it will do everything for you.
That's it. Everything for you.
You.
Yeah yeah And keep in mind, ਕੁਛ ਡਿਲੀਟ ਨਹੀਂ ਕਰਨ ਲੱਗਾ।
Okay.
ਜੇ ਉਹਨੂੰ ਲੱਗਿਆ ਕਿ ਉਹਦੇ ਲਈ ਤੁਹਾਨੂੰ ਰਿਵਿਊ ਮੈਨੂਅਲੀ ਲੈਣਾ ਪੈਣਾ ਆ, ਇਹ ਉਹੀ ਸੌਫਟ ਡਿਲੀਟ ਫਾਈਲਾਂ ਕਰੂਗਾ ਜਿਹੜੀਆਂ ਕੈਸ਼ ਵਾ ਜਾਂ ਟੈਂਪਰੇਰੀ ਆ, ਜਿਹੜੀ ਤੁਹਾਡੀ ਵਿੰਡੋ ਦੀ ਡਿਸਕ ਨੂੰ ਫੀਡ ਅਪ ਕਰਕੇ ਰੱਖਦੀਆਂ ਆ, ਜਾਂ ਉਹ ਅ, ਬਹੁਤ ਜ਼ਿਆਦਾ ਫੁੱਲ ਹੋਣ ਦੀ ਕਰ- ਅ, ਕਗਾਰ ਤੇ ਹੋ ਜਾਂਦਾ, ਜਿੰਨਾ ਤੁਹਾਡੀ ਸਪੀਡ ਪੀਸੀ ਦੀ ਸਲੋ ਹੋ ਜਾਂਦੀ ਆ।
Okay.
ਠੀਕ ਹੈ ਨਾ? ਤੇ ਤੁਸੀਂ ਆਪਣੀ ਲਾਰਜ ਫਾਈਲਸ ਵੀ ਫਾਈਂਡ ਕਰ ਸਕਦੇ ਆ।
Okay.
ਠੀਕ ਆ, ਤੁਸੀਂ ਸ- ਕੋਈ ਵੀ ਹੋਵੇ, ਸੌ ਐਮ ਬੀ ਤੋਂ ਅਬਵ ਹੋਵੇ ਜਾਂ ਸੌ ਜੀ ਬੀ ਤੋਂ ਅਬਵ ਹੋਵੇ, ਤੁਸੀਂ ਇਹਨੂੰ ਦੱਸਣਾ ਹੈ, ਇਹਨੇ ਆਟੋਮੈਟਿਕਲੀ ਤੁਹਾਨੂੰ ਸਾਰੀਆਂ ਫਾਈਲਸ ਵਗੈਰਾ ਸਰਚ ਕਰਕੇ ਦੇ ਦੇਣੀਆਂ।
Did Okay.
ਠੀਕ ਆ, ਤੁਸੀਂ ਆਪਣੀ ਸਕੈਨ, ਜੇ ਤੁਹਾਨੂੰ ਲੱਗਦਾ ਤੁਹਾਡੀ ਹਾਰਡ ਡਰਾਈਵ ਕਰਪਟ ਆ, ਉਹਨਾਂ ਚੀਜ਼ਾਂ ਦੇ ਬਾਰੇ ਆ। ਜੇ ਤੁਹਾਨੂੰ ਨਹੀਂ ਪਤਾ ਕਿ ਤੁਹਾਡਾ ਸੌਫਟਵੇਅਰ ਕਿਹੜਾ ਆ ਅਪਡੇਟ ਕਰਨੇ ਵਾਲਾ ਆ, ਸਭ ਤੋਂ ਬੈਸਟ ਟੂਲ ਵਾ ਜਿਹੜਾ ਮੈਨੂੰ ਪਸੰਦ ਵਾ ਇਹ। ਇਹਦੇ ਵਿੱਚ ਤੁਸੀਂ ਕਲਿੱਕ ਇੱਕ ਵਾਰ ਕਰੋ, ਇਹ ਸਾਇਲੈਂਟਲੀ ਸਾਰੇ ਪਿੱਛੋਂ ਤੁਹਾਡੇ ਜਿਹੜੇ ਉਹਨੂੰ ਲੱਗੂਗਾ ਕਿ ਮੈਂ ਐਗਜ਼ੀਕਿਊਟ ਕਰ ਸਕਦਾ ਆ ਬਿਨਾਂ ਕੁਛ ਇੰਸਟਰਕਸ਼ਨਸ ਦੇ, it's gonna do it in a background.
Okay.
Nobody will know, nobody gonna know, right?
<laughs>
And ਤੁਸੀਂ D N S cache ਵਾ, ਜਿੱਦਾਂ ਹੁਣ ਬੰਦਿਆਂ ਦਾ ਨੈਟ ਨਹੀਂ ਚੱਲਦਾ ਜਾਂ ਪ੍ਰੀਵੀਅਸ D N S ਆ ਰਿਹਾ ਜਾਂ ਵੈਬਸਾਈਟ ਕੈਸ਼ ਕਲੀਅਰ ਕਰਨਾ, very simple.
So I can even see you have categorized everything, like the network network settings, everything is here.
Everything very simple and easy for them. ਹਾਂ, ਤੁਸੀਂ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਆ, ਇੱਕ ਪਾਸਵਰਡ ਵਾਈਫਾਈ ਦਾ ਲੈਣ ਲਈ ਤੁਹਾਨੂੰ ਪੱਚੀ ਜਗ੍ਹਾ ਜਾਣਾ ਪੈਂਦਾ ਆ।
Okay.
It's too much work.
Okay.
ਤੁਸੀਂ ਇੱਥੇ ਕਲਿੱਕ ਕਰੋ। Please don't show my WiFi password, okay?
Okay.
<laughs> But you click here, it's gonna run and I will show you everything here.
Okay.
You can generate battery report of your laptop. <laughs> You just click that thing.
Okay. So it's called diagnostics and reports.
Ex- exactly, look, and you can just click here and save it. Pause. Let me show you the report on this side. Look, wait, look, the the report, so you can see the report and will show you all when ਇਹ ਕਦੋਂ ਤੁਸੀਂ ਕਨੈਕਟ ਕੀਤਾ ਸੀਗਾ ਪਾਵਰ ਨੂੰ, ਕਿੰਨੇ ਘੰਟੇ ਇਹ ਰਿਹਾ, ਕਿੰਨੇ ਕਿਲੋਬਾਈਟ ਇਹਨੇ ਖਾਦੇ ਆ ਜਾਂ ਮੈਗਾਬਾਈਟ, ਮੀਨਸ ਸਾਰਾ ਕੁਝ ਆ ਰਿਹਾ ਹੈ। Like, this is the next level thing, like
So with just one click, you get everything here.
everything.
Report.
Anything, anything you need. System report generate ਕਰਨਾ, ਸਾਊਂਡ ਸਿਸਟਮ ਔਨ ਕਰਨੇ ਆ, ਪਾਵਰ ਆਪਸ਼ਨ ਦੇਖਣਾ, ਤੁਸੀਂ ਬੈਕਅਪ ਕਰਨਾ ਹੈ, ਕੋਈ ਵੀ ਅਪਡੇਟ ਜਦੋਂ ਤੁਸੀਂ ਸਿਸਟਮ 'ਚ ਕਰਦੇ ਆ, ਕਈਆਂ ਨੂੰ ਪ੍ਰੋਬਲਮ ਆ ਜਾਂਦੀ ਆ, ਸਿਸਟਮ ਇਨਫੋਰਮੇਸ਼ਨ ਲੈਣੀ ਆ ਤੁਸੀਂ, ਉਹ ਵੀ ਆ ਜਾਏਗੀ। ਸਾਰਾ ਦੇਖੋ, ਉਧਰ ਖੁੱਲ ਗਿਆ ਉਹਦੇ। See, anything, like you just name it, it will open it up automatically for you.
Okay.
ਠੀਕ ਹੈ ਨਾ? ਆਪਟੀਮਾਈਜ਼ ਡਰਾਈਵਸ ਆਪਟੀਮਾਈਜ਼ ਕਰਨੀਆਂ ਤੁਸੀਂ, ਤੁਹਾਡੀਆਂ ਡਿਵਾਈਸ ਆਪਟੀਮਾਈਜ਼ ਹੋ ਜਾਣਗੀਆਂ ਅੰਦਰ ਦੇਖੋ।
So you can even open task manager.
Anything from here. ਇੱਕ ਹੋਰ ਚੀਜ਼ ਦਿਖਾਵਾਂ?
Okay.
You can toggle to white window screen, it will do it for you.
So look, now it's all white in the backgrounds. If you want to toggle back to dark mode, you can do it from here too. Look, it's returned to dark mode.
Okay.
Like little little tweaks ਜਿਹੜੇ ਬੰਦਿਆਂ ਨੂੰ ਅਲੱਗ-ਅਲੱਗ ਟੂਲਸ ਲਿਖਣੇ ਪੈਂਦੇ ਸੀਗੇ ਜਾਂ ਕੁਝ ਵੀ ਕਰਨਾ ਪੈਂਦਾ ਸੀਗਾ। ਡਿਸਕ ਕਲੀਨ ਅਪ ਕਰਨੀ ਹੈ ਤੁਸੀਂ, ਉਹ ਵੀ ਕਰ ਸਕਦੇ ਆ ਆਪਣੀ।
So you have to go to settings and do uh, run like uh, click here, click there.
It's too much work, all that stuff, yeah
Instead of doing that, you can just come here and click just on one button and it can do it will do everything for you.
yeah ਹਾਂਜੀ, ਸਾਰਾ ਕੁਝ ਸਾਰਾ ਕੁਝ ਹੋ ਜਾਏਗਾ ਇੱਥੋਂ। ਐਨੀਥਿੰਗ, ਤੁਸੀਂ ਐਂਟੀਵਾਇਰਸ ਦਾ ਸਟੇਟਸ ਚੈੱਕ ਕਰਨਾ, ਤੁਹਾਨੂੰ ਉਹ ਵੀ ਦੱਸ ਦੇਗਾ, ਜਾਂ ਤੁਸੀਂ ਆਪਣੀ ਸਿਕਿਉਰਿਟੀ ਚੈੱਕ ਕਰਨੀ ਆ, ਉਹ ਵੀ ਦੱਸ ਦੇਗਾ। ਨੈਟਵਰਕ ਰੀਸੈਟ ਕਰਨਾ, ਲਾਈਕ ਆਡੀਓ ਤੱਕ ਜੇ ਤੁਹਾਡੀ ਨਹੀਂ ਚੱਲਦੀ, ਤੁਸੀਂ ਇਹਨੂੰ ਵੀ ਰੀਸਟਾਰਟ ਕਰ ਸਕਦੇ ਆ Services ਨੂੰ ਇੱਥੋਂ ਹੀ।
Restart.
ਹਾਂ, ਉਹ ਦੇਖੋ, ਹੁਣ ਤੁਹਾਡੇ ਸਾਹਮਣੇ ਇੱਥੇ ਆ ਜਾਏਗਾ।
Okay.
ਜੇ ਕੋਈ ਫੇਲਡ ਹੋ ਗਿਆ ਜਾਂ ਕੋਈ ਵੀ ਪ੍ਰੋਬਲਮ ਆ ਗਈ ਤਾਂ ਗੈਸ ਵਾਟ, ਇੱਧਰ ਰੱਖ ਆ ਦੇ ਡਿਸਕ ਦੀ ਹੈਲਥ ਚੈੱਕ ਕਰਨੀ ਆ ਤੁਸੀਂ, ਉਹ ਵੀ ਤੁਹਾਨੂੰ ਦੱਸ ਦੇਗੀ ਕਿ ਕੀ ਪ੍ਰੋਬਲਮ ਆ।
Okay.
Like anything you want to know, it will do it for you.
That's amazing.
And resources ਦੇਖਣੇ ਆ ਤੁਸੀਂ, ਤੁਹਾਡੇ ਕਿੰਨੇ ਯੂਜ਼ ਹੋ ਰਹੇ ਆ। um ਹਾਂ, ਜੇ ਤੁਸੀਂ ਟੂਲ ਲੈਣਾ ਆ ਇਹ, I think Instagram ਤੇ ਲਿੰਕ ਹੋਏਗਾ ਮੇਰਾ।
I think that's brilliant.
ਅਹ ਤੁਸੀਂ SmaRTy Saini ਤੇ ਜਾਓਗੇ ਨਾ ਜਦੋਂ, ਉਹਦੇ ਵਿੱਚ ਲਿੰਕਸ ਵਾਲਾ ਸੈਕਸ਼ਨ ਹੋਏਗਾ ਨਾ, ਤਾਂ ਤੁਸੀਂ ਉੱਥੋਂ ਲਿੰਕ ਗ੍ਰੈਬ ਕਰ ਲਿਓ। GitHub ਦੇ ਵਿੱਚ ਫ੍ਰੀ ਵਰਜ਼ਨ ਮਿਲ ਜਾਏਗਾ, Gumroad ਤੋਂ ਤੁਹਾਨੂੰ ਪੇਡ ਵਰਜ਼ਨ ਮਿਲ ਜਾਏਗਾ, ਜਿਹਦੇ ਵਿੱਚ ਪੰਜਾਹ ਤੇ ਪੰਜਾਹ ਟੂਲਸ ਆਉਂਦੇ ਆ ਤੇ ਫਿਊਚਰ ਇੰਪਰੂਵਮੈਂਟ ਵੀ ਆਉਣਗੀਆਂ। ਉਹ ਅਸੀਂ ਤੁਹਾਨੂੰ ਦੱਸਾਂਗੇ ਕਿ ਹਜੇ ਹੋਰ ਵੀ ਬਹੁਤ ਸਾਰਾ ਕੁਝ ਬਕਟ ਦੇ ਵਿੱਚ ਆ। ਐਨੀਵੇ, ਫੁੱਲੀ ਟੈਸਟਡ ਆ, ਕਿਊ ਏ ਪਾਸ ਹੈ ਇਹ ਸੌਫਟਵੇਅਰ। ਇਹ ਤੁਹਾਨੂੰ ਇੰਸਟਾਲ ਨਹੀਂ ਕਰਨਾ ਪੈਣਾ ਆਪਣੇ ਕੰਪਿਊਟਰ ਦੇ ਵਿੱਚ, ਇਹ ਪੋਰਟੇਬਲ ਸੌਫਟਵੇਅਰ ਆ। ਤੁਸੀਂ ਇਹਨੂੰ ਆਪਣੀ ਯੂ ਐਸ ਬੀ ਦੇ ਵਿੱਚ ਪਾ ਕੇ ਰੱਖ ਲਓ, ਕਿਤੇ ਵੀ ਜਾਣਾ ਤੁਸੀਂ ਉੱਥੋਂ ਡਾਇਰੈਕਟਲੀ ਰਨ ਕਰ ਸਕਦੇ ਆ ਕਿਸੇ ਵੀ ਡਿਵਾਈਸ ਦੀ ਡਿਵਾਈਸ ਦੇ ਵਿੱਚ।
ਸੋ ਇਹ ਇਹ ਇੱਦਾਂ ਨਹੀਂ ਹੈਗਾ ਕਿ ਤੁਸੀਂ ਇੱਕ ਕੰਪਿਊਟਰ 'ਚ ਪਾ ਲਿਆ ਤਾਂ ਤੁਸੀਂ ਉਹਨੂੰ ਦੂਜੇ ਕੰਪਿਊਟਰ 'ਤੇ ਨਹੀਂ ਯੂਜ਼ ਕਰ ਸਕਦੇ।
ਹਾਂ ਹਾਂ
ਓਕੇ। ਸੋ ਇੱਕ ਵਾਰ ਅਗਰ ਮੈਂ ਤੁਹਾਡੇ ਤੋਂ ਖਰੀਦ ਲਿਆ, ਹੈ ਨਾ, ਤੇ ਆਪਾਂ ਉਹ ਚੀਜ਼ ਨੂੰ ਲਾਈਫ ਟਾਈਮ।
ਹਾਂ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਇਹਨੂੰ ਪਾਇਰੇਟ ਕਰੋ। ਰਿਮੈਂਬਰ, ਤੁਹਾਡੀ ਇਨਫੋਰਮੇਸ਼ਨ ਕੈਪਚਰ ਹੁੰਦੀ ਹੈ ਕੀ ਦੇ ਨਾਲ। ਸੋ ਜੇ ਤੁਸੀਂ ਸੇਮ ਕੀ ਮਲਟੀਪਲ ਡਿਵਾਈਸਸ ਤੇ ਯੂਜ਼ ਕਰੋਗੇ ਤਾਂ obviously you is gonna get capture, so be careful, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਰਿਸਕੀ ਹੁੰਦੀਆਂ। ਸੋ ਧਿਆਨ ਨਾਲ ਕਰਿਓ, ਕਿਉਂਕਿ ਲਾਇਸੈਂਸ ਆਲਰੇਡੀ ਐਡਡ ਹੈ ਇਹਦੇ ਵਿੱਚ। ਸੋ ਬੀ ਕੇਅਰਫੁਲ ਤੇ ਟਰਾਈ ਕਰਿਓ ਕਿ ਟੂਲਸ ਨੂੰ ਦੇਖਿਓ ਕਿਹੜੀ ਚੀਜ਼ ਤੁਹਾਨੂੰ ਬਗ ਕਰਦੀ ਆ, ਜਾਂ ਸ਼ਾਇਦ ਤੁਹਾਡੇ ਕੰਪਿਊਟਰ ਦੇ ਵਿੱਚ ਕੁਛ ਮੈਨੂੰ ਨਵਾਂ ਸਿੱਖਣ ਨੂੰ ਮਿਲੂਗਾ ਤੁਹਾਡੀਆਂ ਲੌਗਸ ਤੋਂ। ਮੈਨੂੰ ਦੱਸਿਓ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ। ਤੇ ਇਨ ਦੀ ਐਂਡ ਵੀਡੀਓ ਲੰਮੀ ਹੋ ਜਾਣੀ ਹੈ, ਕਿਉਂਕਿ ਹੁਣ ਇਹ I don't know, it's too much to talk. ਮੈਂ ਹੁਣ ਪੰਜਾਹ ਦੇ ਪੰਜਾਹ ਜਿਹੜੇ ਟੂਲਸ ਐਡ ਕੀਤੇ, ਉਹਨਾਂ ਬਾਰੇ ਇੱਕਦਮ ਹੀ ਨਹੀਂ ਤੁਹਾਨੂੰ ਦੱਸ ਸਕਦਾ। ਜਦੋਂ ਤੁਸੀਂ ਯੂਜ਼ ਕਰੋਗੇ ਉਹਨਾਂ ਨੂੰ, ਯੂਟਿਲਾਈਜ਼ ਕਰੋਗੇ ਆਪਣੀ ਡੇਲੀ ਰੂਟੀਨ ਦੀ ਲਾਈਫ ਦੇ ਵਿੱਚ, ਤਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ। ਸੋ ਸਪੈਸ਼ਲੀ ਜੇ ਤੁਸੀਂ I T firm ਦੇ ਵਿੱਚ ਕੰਮ ਕਰਦੇ ਆ, ਉਹਨਾਂ ਲਈ ਇਹ ਬਹੁਤ ਹੈਂਡੀ ਟੂਲ ਆ। ਜੇ ਤੁਸੀਂ ਨੋਨ ਟੈਕ ਸੈਵੀ ਆ, ਤੁਹਾਨੂੰ you know instant recovery ਚਾਹੀਦੀ ਕਿਸੇ ਚੀਜ਼ ਦੀ, ਤੁਹਾਡਾ ਪੀਸੀ ਵਰਕ ਕਰਦਾ ਆ, ਪ੍ਰਿੰਟ ਪ੍ਰਿੰਟ ਨਹੀਂ ਕਰ ਰਿਹਾ, ਮਾਈਕ ਨਹੀਂ ਚੱਲ ਰਿਹਾ, ਆਡੀਓ ਨਹੀਂ ਆ ਰਹੀ, ਹਾਰਡ ਡਰਾਈਵ ਕ੍ਰੈਸ਼ ਹੋ ਰਹੀ ਆ, You know performance issue ਆ, ਤੁਸੀਂ ਡਿਸਕ ਫੁੱਲ ਵਾ, ਤੁਹਾਨੂੰ ਪਤਾ ਨਹੀਂ ਕਿਹੜੀਆਂ ਫਾਈਲ ਰਿਮੂਵ ਕਰਨੀਆਂ ਆ, ਲਾਈਕ ਤੁਹਾਨੂੰ ਥੋੜ੍ਹਾ ਜਿਹਾ ਇਹਨਾਂ ਪਲੇ ਅਰਾਊਂਡ ਕਰਨਾ ਪੈਣਾ। ਜਦੋਂ ਤੁਸੀਂ ਯੂਜ਼ ਟੂ ਹੋ ਜਾਣਾ, ਤੁਹਾਡੇ ਲਈ ਬਹੁਤ ਯੂਜ਼ਫੁਲ ਬਣ ਜਾਣਾ ਆ, ਕਿਉਂਕਿ ਇਹ ਸਾਰਾ ਇਹ ਮਿਕਸਚਰ ਵਾ ਇੱਕ ਤਰ੍ਹਾਂ ਦਾ ਅਲੱਗ-ਅਲੱਗ ਸੌਫਟਵੇਅਰਾਂ ਦਾ ਤੇ ਪਾਵਰ ਸ਼ੈਲ ਕਮਾਂਡਸ ਆ, ਸਕ੍ਰਿਪਟਸ ਆ, ਡਿਫਰੈਂਟ ਡਿਫਰੈਂਟ ਟੂਲਸ ਯੂਜ਼ ਕੀਤੇ ਗਏ ਆ। ਤੇ ਯਾ, ਟਰਾਈ ਕਰੋ। ਪਰ ਪਲੀਜ਼ ਦੱਸਿਓ ਮੈਨੂੰ ਜੇ ਤੁਹਾਨੂੰ ਹੋਰ ਟੈਕ ਰਿਲੇਟਡ ਵੀਡੀਓਜ਼ ਚਾਹੀਦੀਆਂ ਹੋਈਆਂ ਤੇ ਤੇ ਕਿਵੇਂ ਦੀ ਲੱਗਿਆ ਤੁਹਾਨੂੰ ਆਹ ਟੂਲ ਜੇ ਕਿਸੇ ਨੇ ਯੂਜ਼ ਕੀਤਾ ਆ। ਤੇ ਫੋਲੋ ਕਰ ਲਿਓ, ਸਬਸਕ੍ਰਾਈਬ ਵੀ ਕਰ ਲਿਓ ਹੁਣ ਆ YouTube ਦਾ ਚੈਨਲ ਮੇਰੇ Instagram ਤੇ। Alrighty, bye.
ਤੇ ਹੋਰ ਵੀਡੀਓਜ਼ ਆਉਂਦੀਆਂ ਰਹਿਣਗੀਆਂ। <laughs>